ਅਨੁਸਾਰ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੁੰਦਗੀ ਦੇ ਦੌਰਾਨ ਪਿਛਲੇ ਦਿਨੀ ਇੱਕ ਦਰਸ਼ਨਾ ਦੇਵੀ ਜਿਹੜੇ ਰਾਏਪੁਰ ਮੰਡਲਾਂ ਦੇ ਰਹਿਣ ਵਾਲੇ ਸੀ ਜਿਹਨਾਂ ਦੇ ਨਾਲ ਇੱਕ ਵਾਰਦਾਤ ਹੋਈ ਸੀ ਜਿਹੜਾ ਮਾਈਕ ਤੇ ਮੋਟਰਸਾਈਕਲ ਤੋਂ ਉੱਤੇ ਆਇਆ ਉਹਨਾਂ ਵਾਲਿਆਂ ਉਹਨਾਂ ਨੇ ਝਚਕੇ ਦੇ ਨਾਲ ਉਹਨੂੰ ਕਾਫੀ ਧੱਕਾ ਦੇ ਕੇ ਸਿੱਕ ਜੇ ਸੱਟ ਮਾਰ ਕੇ ਜਿੱਥੇ ਚਲੇ ਗਈ ਸੀ ਜਿਹਨੂੰ ਕਾਫੀ ਸੀਰੀਅਸ ਲੈਂਦੇ ਹੋਏ ਤੇ ਇਹਦੀ ਕਾਫੀ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋਈ ਹੈ ਸੁਸਤੀ ਸਾਹਿਬ ਨੇ ਮਨਯੋਗ ਨਾਨਕ ਸਿੰਘ ਸਰ ਨੇ ਬੜੀ ਇੱਕ ਜਿਹਨੂੰ ਫੈਮਿਲੀ ਬੰਦੇ ਲਈ ਵੀ ਨੂੰ ਜਲਦੀ ਟ੍ਰੇਸ ਕਰਨਾ ਟੀਮ ਬਣਾਈ ਜਿਹਦੇ ਚ ਸਾਡੇ ਚੌਥੀ ਚਾਰ ਜੈਦੀਪ ਸ਼ਾਮਾ ਤੇ ਸਾਰੀ ਨਾਲੀ ਟੀਮ ਨੇ ਬੜੀ ਮਿਹਨਤ ਕਰਕੇ ਇਹਨੂੰ ਬੜੀ ਜਲਦੀ ਟ੍ਰੇਸ ਕੀਤਾ ਜਿਹਦੇ ਚ ਅਸੀਂ ਇੱਕ ਦਵਿੰਦਰ ਸਿੰਘ ਉਰਫ ਗੰਜੂ ਨਾਮ ਦਾ ਲੜਕਾ ਜਿਹੜਾ ਤੇ ਜਾਣਾ ਪਿੰਡ ਦਾ ਰਹਿਣਾ ਤੇ ਇਹਦੇ ਨਾਲ ਇੱਕ ਇਹਦਾ ਸਾਥੀ ਸੀ ਇਹਨਾਂ ਦੋਵਾਂ ਨੇ ਗੱਲ ਕਰਕੇ ਜਿਹੜੀਆਂ ਵਾਰਤਾਂ ਕੀਤੀਆਂ ਤੇ ਜਿਹਨੂੰ ਅਸੀਂ ਅਰੈਸਟ ਕਰ ਲਿਆ ਉਹ ਜਿਹੜੀ ਜਿਹੜੀਆਂ ਵਾਲੀਆਂ ਖੁਈਆਂ ਸੀ ਉਹ ਵੀ ਅਸੀਂ ਤੋਂ ਬਰਾਮਦ ਕਰ ਲਈਆਂ ਜਿਹੜਾ ਗੁੱਡ ਉਹ ਜਿਹੜਾ ਮੋਟਰਸਾਈਕਲ ਸੀ ਆ ਵਾਰਦਾ ਸਵਰਦੇ ਆ ਉਹ ਵੀ ਅਸੀਂ ਕਵਰ ਕਰ ਲਿਆ ਸਰ ਹੋਰ ਕੋਈ ਵਾਰਦਾ ਤੁੰਨੇ ਜੀ ਇਸ ਤੋਂ ਇਲਾਵਾ ਇਹਨਾਂ ਨੇ ਸਮਾਣੇ ਇੱਕ ਪੋਸ਼ੇ ਵਿੱਚ ਮੰਨਿਆ ਵੀ ਇਹਨਾਂ ਨੇ ਮਿਰਚਾਂ ਪਾ ਕੇ ਇੱਕ ਲੇਡੀ ਨੂੰ ਉਹ ਵੀ ਇਹਨਾਂ ਨੇ ਵਾਲੀਆਂ ਖੁਈਆਂ ਸੀ ਜਿਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਵੀ ਉਹ ਅੱਗੇ ਕਿੱਥੇ ਵੇਚੀਆਂ ਤਿੰਨ ਕਰੀਆਂ ਉਹ ਅਸੀਂ ਟ੍ਰੈਸ ਕਰ ਰਹੇ ਹਾਂ ਸਰ ਬੈਕਗ੍ਰਾਉਂਡ ਦੀ ਗੱਲ ਕਰੀਏ ਕਿਥੇ ਦੇ ਐਦਾ ਕ੍ਰਾਈਮ ਕ੍ਰਿਮੀਨਲ ਹੈ ਦੇ ਕਿੱਦਾਂ ਦੇ ਜੋ ਮਡੂਲ ਯੂਨੀਵਰਸਿਟੀਗੇਸ਼ਨ ਚ ਇੱਕ ਐਂਜੀਪੀਐਸ ਦਾ ਵੀ ਕੇਸ ਇਹਦੇ ਤੇ ਸਾਹਮਣੇ ਆਇਆ ਹੈ ਜਿਹੜਾ ਸਿਵਲ ਲਾਈਨ ਥਾਣੇ ਦੇ ਪਿੱਛੇ ਦਰਜ ਹੋਇਆ ਤੇ ਬਾਕੀ ਹੋਰ ਇਹਦੇ ਕੇਸ ਬਾਰੇ ਅਜੇ ਵੀ ਹੋਰ ਕਿਸੇ ਸਟੇਟ ਦੇ ਵਿੱਚ ਜਾਂ ਕਿਤੇ ਹੋਰ ਵਾਰ ਦੱਤਾ ਉਹ ਅਸੀਂ ਹੁਣ ਮਾਨਯੋਗ ਅਦਾਲਤ ਸੁਪਰੀਸ਼ ਕਰਕੇ ਰਿਮਾਰਡ ਲੈਣ ਦੀ ਕੋਸ਼ਿਸ਼ ਕਰਾਂਗੇ ਤੇ ਹੋਰ ਵੀ ਖਲਾਸੀ ਹੋਣ ਦੀ ਜਿਹੜੀ ਉਮੀਦ ਹੈ ਇਹ ਇਕੱਲੇ ਦੋਏ ਕੀਤੇ ਕੋਈ ਸਾਖੀ ਵੀ ਅਸਰੇ ਤੇ ਜਿਹੜੀਆਂ ਦੋ ਵਾਰ ਦੱਤਾਂ ਦਾ ਇਹ ਦੋਆਂ ਲੜਕੇ ਕੀਤੀਆਂ ਇਸ ਤੋਂ ਇਲਾਵਾ ਜੇ ਕੋਈ ਹੋਰ ਵਾਰ ਦੱਤਾਂ ਕਿਸੇ ਹੋਰ ਨਾਲ ਲੜ ਕੇ ਕੀਤੀਆਂ ਉਹਦੇ ਬਾਰੇ ਅਸੀਂ ਇਹਦੀ ਢੰਗਾਈ ਨਾਲ ਜੇ ਕੋਸ਼ਿਸ਼ ਕਰ ਰਹੇ ਹਾਂ ਉਮਰ ਕੀ ਹੋਣੀ ਚਾਹੀਦੀ ਇਹਨਾਂ ਦੀ 10 ਤੋਂ 25-26 ਸਾਲ ਦੇ ਨੇ ਦੋ ਲੜਕੇ ਨਸ਼ੇ ਦੇ ਵੀ ਆ ਗਏ ਅਸ ਤੇ ਨਸ਼ੇ ਨੂੰ ਸੇਧ ਕੀ ਕੀਤਾ ਕਿ ਨਾਲ ਤਾਂ ਹੁਣ ਅਸੀਂ ਮੈਡੀਕਲ ਕਰਾਵਾਂਗੇ ਸੁੱਧ ਚ ਲੂਕ ਟੈਸਟ ਹੋਊਗਾ ਡਾਕਟਰ ਹਸਪਤਾਲ ਲੱਗੂਗਾ ਬਾਕੀ ਇਹਨਾਂ ਦੇ ਰਸਣ ਮੁਤਾਬਕ ਵੀ ਕਹਿੰਦੇ ਵੀ ਅਸੀਂ ਨਸ਼ਾ ਲੈਨੇ ਆ ਕਿੰਨੇ ਜਨੇ ਦੀ ਗ੍ਰਿਫਤਾਰੀ ਹੋਈ ਹੈ ਇੱਕ ਕਦੇ ਰਸਤੀ ਦਾ ਇੱਕ ਦੇ ਨਾਮ ਦਾ ਹੈਗਾ ਪਹਿਲਾਂ ਵੀ ਕੋਈ ਮਾਮਲਾ ਦਰਜ ਜੀ ਇਹਨਾਂ ਦਾ ਪਹਿਲਾਂ ਐਨਡੀਪੀਐਸ ਦਾ ਦਰਜਿਆ ਸੀ ਬਲੰਗ ਥਾਣੇ ਤੇ ਜਿਹਨਾਂ ਨੂੰ ਦੱਸਿਆ ਫਕ ਜਿਸ ਤਰ੍ਹਾਂ ਕਿ ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਕਿ ਹੈਗਾ ਇਹ ਪਹਿਲੇ ਵੀ ਵਾਰਦਾਤਾ ਕਰਦੇ ਰਹੇ ਨੇ ਕੋਈ ਹਥਿਆਰ ਵਗੈਰਾ ਵੀ ਇਹਨਾਂ ਤੋਂ ਬਰਾਮਦ ਹੋਇਆ ਕੋਈ ਹੈ ਇਸ ਤਰ੍ਹਾਂ ਕੋਈ ਤੋਂ ਬਿਨਾਂ ਵਗੈਰਾ ਇਹਨਾਂ ਦਾ ਜਿਹੜੀ ਮੋਡਸ ਆਂਡੀ ਜਿਹੜੀ ਸੀ ਉਸ ਕਾਰਨ ਨਾਲ ਨਹੀਂ ਸੀ ਕਰਦੇ ਤੇ ਜਿਵੇਂ ਸੋਨਸਨ ਜਿਹੜੇ ਕੋਈ ਬਿਯੋਗ ਟਾਰਗੇਟ ਕਰਦੇ ਸੀ ਜਿਨ੍ਹਾਂ ਨੂੰ ਇਹ ਜਦੋਂ ਦੇਖਦੇ ਸੀ ਅੱਜ ਤੱਕ ਕੋਈ ਨਹੀਂ ਹੈਗਾ ਤੇ ਉਹਨਾਂ ਦੀ ਵਾਲੀਆਂ ਜਾਂ ਛੇਨ ਜੋ ਵੀ ਧੱਕਾ ਮਾਰ ਕੇ ਖੋਹ ਕੇ ਜਿਹੜਾ ਉਹ ਭੱਜ ਜਾਂਦੇ ਸੀ ਇਹਨਾਂ ਦੀ ਇਹ ਮੋਡਸ ਆਂਡੀ ਠੀਕ ਹੈ ਜੀ